ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਕਲਯੁੱਗ ਦੇ ਵਿੱਚ ਅੱਜ ਪੁੱਤਰ ਨੇ ਹੀ ਪਿਓ ਦਾ ਕਤਲ ਕਰ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ 70 ਸਾਲ ਬਜ਼ੁਰਗ ਨੂੰ ਸੁਣਿਆ ਕਿਉਂਕਿ ਪੁੱਤਰ ਨੇ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਨਾਭਾ ਦੇ ਪਿੰਡ ਦਲੱਦੀ ਦਾ ਮਾਮਲਾ ਹੈ। ਬਜ਼ੁਰਗ ਮਾਤਾ ਨੇ ਦੱਸਿਆ ਕਿ ਅਸਲ ਸੱਚਾਈ ਪੁਲਿਸ ਨੇ ਕੀਤਾ ਮਾਮਲਾ ਦਰਜ। ਅਤੇ ਦੇਖਦੇ ਹਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕੀ ਇਹ ਮਸਲਾ, ਉਸ ਨੂੰ ਸੁਣਾਉਣੇ ਆ। ਰਿਪੋਰਟ ਗੁਰਪ੍ਰੀਤ ਸਿੰਘ ਬਾਸਟ।
ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ।
ਕੁਲਦੀਪ ਸਿੰਘ, ਕਿਹੜਾ ਪਿੰਡ ਹੈ ਕੁਲਦੀਪ ਜੀ?
ਆਪਣਾ ਦਲੱਦੀ ਪਿੰਡ ਆ ਜੀ।
ਦਲੱਦੀ ਪਿੰਡ। ਕੀ ਹੋਇਆ ਜਿਹੜਾ ਤੁਸੀਂ ਹਸਪੀਟਲ ਐਮਰਜੈਂਸੀ ਦੇ ਵਿੱਚ ਇੰਨੀਆਂ ਸੱਟਾਂ ਲੱਗੀਆਂ ਤੁਹਾਨੂੰ?
ਸੱਟ ਲੱਗਿਆ, ਮੇਰੇ ਉੱਤੇ ਹਮਲਾ ਕੀਤਾ ਜੀ ਇਹਨਾਂ ਨੇ।
ਕਿਹਨਾਂ ਨੇ?
ਇਹ ਜਿਹੜਾ ਕਹਿੰਦਾ ਮਰ, ਜਿਹੜਾ ਸੁਰਗਵਾਸ ਹੋ ਚੁੱਕਿਆ, ਇਹਨਾਂ ਨੇ ਤੇ ਇੱਕ ਗੁੱਡੂ ਵਪਾਰੀ ਉੱਥੋਂ ਦਾ, ਅਮਰਗੜ੍ਹ ਦਾ।
ਜੀ।
ਹਾਂ।
ਅੱਛਾ, ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਹਾਂ।
ਕੌਣ ਕੌਣ ਨੇ ਉਹ?
ਇੱਕ ਗੁੱਡੂ, ਇੱਕ ਇਹ ਸੀ।
ਕੀ ਨਾਮ ਸੀ ਇਹਨਾਂ ਦਾ?
ਸਾਹਿਬ ਸਿੰਘ।
ਹਾਂਜੀ?
ਸਾਹਿਬ ਸਿੰਘ।
ਸਾਹਿਬ ਸਿੰਘ।
ਹਾਂ।
ਉਹਨਾਂ ਨੇ ਹਮਲਾ ਕੀਤਾ ਤੁਹਾਡੇ ਤੇ?
ਮੇਰੇ ਤੇ ਹਮਲਾ ਕੀਤਾ ਸੁੱਤੇ ਪਏ ਤੇ।
ਜੀ।
ਮੈंने ਆਂਢੀ ਗੁਆਂਢੀ ਨੂੰ ਦੱਸਿਆ ਸਾਹਮਣੇ ਜਿਹੜਾ ਮੁੰਡਾ ਮੈਂਬਰ ਆ।
ਜੀ। ਹੂੰ। ਹਾਂਜੀ।
ਮੈਂ ਆਂਟੀ ਵੇਖੋ, ਮੇਰਾ ਸਿਰ ਪਾੜਤਾ ਇਹਨਾਂ ਨੇ ਰਲ ਕੇ।
ਜੀ। ਹੂੰ।
ਉਹ ਬੰਦਾ ਜਦੇ ਹੀ ਭੱਜ ਲਿਆ।
ਹੂੰ ਹੂੰ ਕੀ ਕਹਿਣਾ ਚਾਹੋਗੇ ਅੱਗੇ? ਕਿੰਨੀਆਂ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਦੇ ਅੰਦਰ ਖੂਨ ਵਹਿ ਰਿਹਾ ਹੈ। ਦੇਖੋ, ਘਰ ਤੇ ਮੇਰਾ ਖਤਮ ਹੋ ਹੀ ਗਿਆ।
ਜੀ।
ਦੁਨੀਆਦਾਰੀ ਮੇਰੀ ਸਭ ਕੁਝ ਖਤਮ ਹੋ ਗਿਆ।
ਠੀਕ ਹੈ।
ਆਪਣੀ ਬੇਟੀ ਨੂੰ ਮਿਲਣਾ ਚਾਹੁੰਦਾ।
ਜਿਹੜੇ ਹਮਲਾ ਕਰਨ ਆਏ ਸੀ ਉਹ ਕੌਣ ਸੀ?
ਉੱਥੋਂ ਦੇ ਅਮਰਗੜ੍ਹ ਦੇ ਨੇ।
ਅਮਰਗੜ੍ਹ, ਦੋਨੋਂ ਬੰਦੇ ਅਮਰਗੜ੍ਹ ਦੇ ਸੀਗੇ?
ਇੱਕ ਬੰਦਾ।
ਇੱਕ ਅਮਰ ਤੇ ਦੂਸਰਾ?
ਹਾਂ, ਦੂਸਰਾ ਇਹ ਸੀ ਜਿਹੜਾ ਗੁਜ਼ਰ ਗਿਆ।
ਉਹਨਾਂ ਦਾ ਕੀ ਨਾਮ ਹੈ? ਸਾਹਿਬ ਸਿੰਘ।
ਸਾਹਿਬ।
ਜੀ, ਠੀਕ ਹੈ।
ਕੀ ਹੋਇਆ ਸੀ, ਕਿਵੇਂ ਲੜਾਈ ਹੋਈ ਉਰੇ ਤੁਹਾਡੇ ਘਰ?
ਬਸ ਜੀ, ਪੀ ਖਾ ਕੇ ਨਾ, ਪੀ ਕੇ ਕੀਤੀ ਹੈ ਮੁੰਡੇ ਨੇ ਲੜਾਈ।
ਅੱਛਾ ਜੀ।
ਮੈਂ ਗੁਰਦੁਆਰੇ ਗਈ ਸਾਂ।
ਠੀਕ ਹੈ ਜੀ।
ਗੁਰਦੁਆਰੇ ਮੈਨੂੰ ਆਂਦੀ ਆ ਵੀ ਡੈਡੀ ਆ ਬੈਠਾ ਹੈ।
ਠੀਕ ਹੈ।
ਮੈਂ ਜਲਦੀ ਜਲਦੀ ਮੱਥਾ ਟੇਕ ਕੇ ਤੇ ਮੈਂ ਵਾਪਸ ਮੁੜ ਆਈ ਹਾਂ। ਮੁੜ ਕੇ ਮੈਂ ਆਖਿਆ ਇਹ ਕੋਈ ਨਾ ਕੋਈ ਬੁੱਢੇ ਨਾਲ ਚਾਂਸ ਕਰੂਗਾ।
ਠੀਕ ਹੈ।
ਜਿਹੜਾ ਬੈਠਾ ਹੈ। ਮੈਂ ਫਟਾਫਟ ਉੱਥੋਂ ਆ ਕੇ ਲੈ ਕੇ ਆਪਣਾ ਫੁੱਲ ਵੀਲਰ ਆ ਕੇ ਇੱਥੇ ਉਤਰ ਗਈ ਹਾਂ। ਉਹਨੇ ਚਿਰ ਨੂੰ ਇਹ ਵੀ ਆ ਗਿਆ।
ਠੀਕ ਹੈ ਜੀ।
ਆ ਕੇ ਤੇ ਲੱਗ ਪਿਆ, ਗਾਲਾਂ ਕੱਢਣ ਲੱਗ ਪਿਆ। ਮੈਂ ਕਿਹਾ ਕੁਲਦੀਪ, ਗਾਲਾਂ ਨਾ ਕੱਢ, ਉਹ ਤੈਨੂੰ ਮਾੜੀ ਨਹੀਂ ਆਂਦਾ, ਚੰਗਾ ਨਹੀਂ ਆਂਦਾ।
ਠੀਕ ਹੈ।
ਤੂੰ ਚੁੱਪ ਕਰਕੇ ਪਿਆ ਹੈ। ਤੂੰ ਕਿਉਂ ਬੁਲਾਉਣਾ ਉਹਨੂੰ?
ਠੀਕ ਹੈ ਜੀ।
ਆਂਦਾ ਮੈਂ ਤੇ ਏਦਾਂ ਹੀ ਬੋਲਾਂਗਾ।
ਤੇ ਮਾਤਾ ਜੀ, ਮਤਲਬ ਸਿਰ 'ਚ ਕੀ ਚੀਜ਼ ਇੱਟ ਮਾਰੀ ਆ ਸਿਰ 'ਚ, ਕਿੱਥੇ ਲੱਗੀ ਉਹਨਾਂ ਦੇ?
ਪਤਾ ਜੀ, ਸਿਰ 'ਚ ਇੱਟ ਮਾਰੀ, ਮੈਨੂੰ ਨਹੀਂ ਪਤਾ।
ਠੀਕ ਹੈ।
ਮੈਨੂੰ ਮੇਰੇ ਪਿੱਛੇ ਇੱਟਾਂ ਲੈ ਕੇ ਭੱਜਾ ਏ ਮੁੰਡਾ।
ਠੀਕ ਹੈ ਜੀ। ਠੀਕ ਹੈ।
ਮੈਂ ਭੱਜ ਗਈ ਹਾਂ, ਕੁੜੀ ਲੁੱਕ ਗਈ ਉੱਧਰ।
ਜਿਨ੍ਹਾਂ ਦੇ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ ਸੀ?
ਉਹ ਮੇਰਾ ਘਰ ਵਾਲਾ ਹੈ।
ਠੀਕ ਹੈ, ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਕੁਲਵੰਤ ਕੌਰ।
ਠੀਕ ਹੈ।
ਕੀ ਨਾਮ ਆਪਣਾ?
ਕੀ ਨਾਮ ਹੈ?
ਕੁਲਵੰਤ ਕੌਰ ਜੀ।
ਕੀ ਗੱਲ ਹੋਈ ਹੈ ਤੁਹਾਡੇ ਘਰ ਦੇ ਨਾਲ?
ਬਸ ਜੀ, ਝਗੜਾ ਕਰਦਾ ਸੀਗਾ।
ਅੱਛਾ ਜੀ।
ਬੋਲੀ ਜਾਂਦਾ ਸੀ ਪਹਿਲਾਂ।
ਠੀਕ ਹੈ ਜੀ।
ਗਾਲਾਂ ਕੱਢੀ ਆਉਂਦਾ ਸੀ। ਅਸੀਂ ਆਖਿਆ ਗਾਲਾਂ ਨਾ ਕੱਢ। ਆਂਦਾ ਮੈਂ ਕੁੜੀ ਦੇ ਹੱਥੀਂ ਪੈਣਾ।
ਅੱਛਾ ਜੀ।
ਆ ਬੱਚੀ ਦੇ, ਇਹਨੂੰ ਮੈਂ ਫੜਾਂਗਾ।
ਅੱਛਾ।
ਇਹਨੂੰ ਆਹ ਕੰਮ ਮੈਂ ਕਰਾਂਗਾ। ਇਹਨੂੰ ਮੈਂ ਚੋਦਾਂਗਾ।
ਅੱਛਾ।
ਉਹ ਆਖਣ ਲੱਗਾ ਇਹ ਨਾ ਕੰਮ ਕਰ ਕੁਲਦੀਪ।
ਅੱਛਾ ਜੀ।
ਫੇਰ ਆਂਦਾ ਮੈਂ ਇਹਦੇ ਹੱਥੀਂ ਵੀ ਪਾਊਂਗਾ, ਤੇਰੀ ਜਨਾਨੀ ਨੂੰ ਵੀ ਚੋਦਾਂਗਾ। ਆਂਦਾ ਇਹ ਕੰਮ ਨਾ ਕਰ, ਤੇਰੀ ਮਾਂ ਏ, ਤੈਨੂੰ ਜਨਮ ਦਿੱਤਾ ਹੈ, ਤੂੰ ਇਹ ਕੰਮ ਨਾ ਕਰ। ਐਸੇ ਗੱਲੋਂ ਮੈਂ ਰੋਟੀ ਪਕਾ ਕੇ ਮੈਂ ਗੁੱਡੀਆਂ ਨੂੰ ਲੈਣ ਚਲੇ ਗਈ ਹਾਂ। ਬਸ ਪਿੱਛੋਂ ਹੀ ਕੰਮ ਫੜ ਲਿਆ ਉਹਨਾਂ ਨੇ।
ਕੰਮਕਾਰ ਕੀ ਕਰਦਾ ਤੁਹਾਡਾ ਮੁੰਡਾ?
ਕਰਮ ਕਰ ਆਇਓ ਦਿਹਾੜੀ ਟੱਪਾ ਹੀ ਕਰਦਾ।
ਅੱਛਾ, ਹੋਰ ਕੁਝ ਖਾਂਦਾ ਪੀਂਦਾ ਵੀ ਕਿ ਨਹੀਂ?
ਬਸ ਆਹ ਦਾਰੂ ਪੀਂਦਾ।
ਠੀਕ ਹੈ।
ਕਿਆ ਪਤਾ ਮੈਨੂੰ ਹੋਰ ਨਸ਼ਾ ਕੀ ਕਰਦਾ ਕੀ ਨਹੀਂ ਕਰਦਾ।
ਬਾਪੂ ਜੀ, ਕੀ ਨਾਮ ਆਪਣੇ?
ਮੇਰਾ ਨਾਮ ਰਾਜ ਸਿੰਘ ਹੈ।
ਰਾਜ ਸਾਹਿਬ, ਕੀ ਗੱਲ ਹੋਈ ਹੈ ਉਰੇ ਜੀ?
ਇਹ ਜੀ ਕਿਤੇ ਪੀਤੀ ਪੂਤੀ 'ਚ ਲੜ ਪਏ ਜੀ ਦੋਵੇਂ ਬਾਪ ਪੁੱਤ।
ਠੀਕ ਹੈ ਜੀ।
ਬੜਾ ਮੁੰਡਾ ਸੀ ਇਹਦਾ ਇਹ, ਇੱਕ ਛੋਟਾ ਹੈ।
ਠੀਕ ਹੈ।
ਇਹਨੇ ਮਾਰੀ ਇੱਟ ਉੱਟ ਉਹਦੇ।
ਠੀਕ ਹੈ ਜੀ।
ਉਹਨੇ ਇਹਦੇ ਮਾਰੀ ਹੋਊਗੀ, ਅਸੀਂ ਤਾਂ ਹੁਣ ਬਾਹਰੋਂ ਆਏ ਆ ਨਾ, ਸਾਨੂੰ ਤਾਂ ਪਤਾ ਨਹੀਂ।
ਠੀਕ ਹੈ, ਤੁਹਾਡੀ ਕੀ ਰਿਸ਼ਤੇਦਾਰੀ?
ਮੇਰਾ ਭਾਈ ਲੱਗਦਾ ਜੀ ਬੜਾ।
ਠੀਕ ਹੈ।
ਮੇਰੇ ਤੋਂ ਬੜਾ ਜੀ।
ਤੇ
ਕੀ ਨਾਮ ਕੀ ਇਹਨਾਂ ਦਾ ਜੀ?
ਇਹਨਾਂ ਸਾਹਿਬ ਸਿੰਘ ਜੀ।
ਠੀਕ ਹੈ, ਤੇ ਜਿਹੜੇ ਮੁੰਡੇ ਨੇ ਮਤਲਬ ਤੁਸੀਂ ਦੱਸਣ ਜਾ ਰਹੇ ਹੋ ਪਿਓ ਪੁੱਤ ਦਾ ਨਾਮ ਕੀ ਹੈ ਜੀ?
ਉਹਦਾ ਕੁਲਦੀਪ ਆ ਜੀ।
ਠੀਕ ਹੈ ਜੀ, ਮੁੰਡਾ ਕੀ ਕਰਦਾ ਉਹ?
ਦਿਹਾੜੀ ਦੱਪਾ ਹੀ ਕਰਦਾ, ਦੋਵੇਂ ਦਿਹਾੜੀ ਦੱਪਾ ਕਰਦੇ ਸੀ ਜੀ।
ਅੱਛਾ।
ਅੱਜ ਐਤਵਾਰ ਸੀ, ਇਹ ਫੈਕਟਰੀ 'ਚ ਲੱਗਿਆ ਹੋਇਆ ਜੀ, ਅੱਜ ਗਿਆ ਨਹੀਂ, ਛੁੱਟੀ ਸੀ ਤੇ ਲੜ ਪਏ ਬਸ।
ਅੱਛਾ।
ਆ ਜਾਓ।
ਕੀ ਹੋਇਆ ਅੱਜ ਪੇਸ਼ੈਂਟ ਆਏ ਨੇ, ਬਰੀਫ ਕਰੋਗੇ?
ਹਾਂਜੀ, ਦੋ ਪੇਸ਼ੈਂਟ ਆਏ ਸੀ ਦੁਲੱਦੀ ਤੋਂ। ਇੱਕ ਦੇ ਤਾਂ ਸੱਟਾਂ ਲੱਗੀਆਂ ਕਾਫੀ, ਮੂੰਹ ਤੇ ਵੀ ਲੱਗੀ ਹੈ ਸੱਟ ਜਿਵੇਂ, ਉਹਨੂੰ ਅਸੀਂ ਟ੍ਰੀਟਮੈਂਟ ਦੇ ਕੇ ਦਾਖਲ ਕਰ ਲਿਆ।
ਜੀ।
ਇੱਕ ਪੇਸ਼ੈਂਟ ਬਰੋਡ ਡੈਡ ਦੀ ਹਾਲਤ 'ਚ, ਉਹਨੂੰ ਅਸੀਂ ਮੋਰਚਰੀ ਸ਼ਿਫਟ ਕਰ
ਜੀ, ਜਿਹੜੇ ਪੇਸ਼ੈਂਟ ਦੂਜੇ ਨੇ, ਜਿਹੜੇ ਠੀਕ ਨੇ, ਉਹਨਾਂ ਦੇ ਕਿੰਨੇ ਕੁ ਸੱਟਾਂ ਹੈ?
ਸੱਟ ਮੂੰਹ ਤੇ ਹੈਗੀ, ਦੋ ਚਾਰ ਟਾਂਕੇ ਲੱਗੇ, ਤਿੰਨ ਟਾਂਕੇ ਲੱਗੇ ਨੇ।
ਇੱਕ ਦੀ ਡੈਥ ਹੋਈ ਹੈ।
ਹਾਂ।
ਜੀ, ਠੀਕ ਹੈ ਸਰ।